ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਮੇਅਰ ਦੇ ਮਾਮਲੇ 'ਚ, ਚੰਡੀਗੜ੍ਹ ਦੇ ਮੇਅਰ ਦੇ ਮਾਮਲੇ 'ਚ, ਸੱਚਮੁੱਚ ਹੀ ਰੂਹ ਖੁਸ਼ ਹੋ ਗਈ ਇੱਕ ਵਾਰ ਤਾਂ ਸੁਣ ਕੇ ਇਹ ਗੱਲਬਾਤ, ਕਿਉਂਕਿ ਲੱਗ ਰਿਹਾ ਸੀ ਦਿਲ ਤੇ ਬਹੁਤ ਵੱਡਾ ਅਸਰ ਇਹ ਸੀ ਕਿ ਇੱਕ ਲੋਕਤੰਤਰ ਜਾਊ ਕਿਸ ਪਾਸੇ ਨੂੰ, ਲੇਕਿਨ ਸੁਪਰੀਮ ਕੋਰਟ ਦੇ ਫੈਸਲੇ ਨੇ ਇੱਕ ਆਸ ਦੀ ਕਿਰਨ ਜਗਾਤੀ ਸਾਡੇ ਮਨਾਂ 'ਚ। ਨਹੀਂ ਕੋਈ ਹਰਿਆ ਬੂਟ ਰਹਿਓ ਰੀ ਵਾਲੀ ਗੱਲ ਅਜੇ ਹੈ। ਅਜੇ ਤੇ ਆਪਾਂ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਹੁਣ ਗੱਲ ਕਰੀਏ ਚੰਡੀਗੜ੍ਹ ਦੇ ਮੇਅਰ ਦੇ ਮਾਮਲੇ ਦੀ, ਔਰ ਸੱਚਮੁੱਚ ਹੀ ਜਿਸ ਤਰੀਕੇ ਨਾਲ ਇਹ ਕਤਲ ਹੋਇਆ ਸੀ ਨਾ, ਇਹ ਕਤਲ ਲੋਕਤੰਤਰ ਦਾ ਕਤਲ ਸੀ ਤੇ ਕਾਤਲ ਸੀ ਅਨਿਲ ਮਸੀਹ, ਤੇ ਕਾਤਲ ਦੇ ਸਾਜ਼ਿਸ਼ ਘਾੜੇ ਹਲੇ ਵੀ ਪਿੱਛੇ ਜਿਹੜੇ ਨੇ ਉਹ ਬੈਠੇ ਨੇ, ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰਦਾ। ਲੇਕਿਨ ਇਹ ਅਨਿਲ ਮਸੀਹ ਸੱਚਮੁੱਚ ਹੀ ਰਾਹੁਲ ਗਾਂਧੀ ਠੀਕ ਕਹਿ ਰਿਹਾ ਹੈ, ਉਹਦਾ ਤਾਂ ਚਿਹਰਾ ਹੈ, ਉਹਦੇ ਪਿੱਛੇ ਤਾਂ ਮੋਦੀ ਤੱਕ ਦੇ ਚਿਹਰੇ ਸਾਰੇ ਆਉਂਦੇ ਨੇ। ਲੇਕਿਨ ਜੇ ਪੰਜਾਬ 'ਚ ਗੱਲ ਕਰੀਏ, ਸੁਪਰੀਮ ਕੋਰਟ ਨੇ ਉਧਰ ਇਸ਼ਾਰਾ ਨਹੀਂ ਕੀਤਾ ਕਿ ਅਨਿਲ ਮਸੀਹ ਨੂੰ ਕਿਸ ਨੇ ਪ੍ਰੈਜ਼ਾਈਡਿੰਗ ਅਫਸਰ ਬਣਾਇਆ, ਇਹ ਇੱਕ ਵੱਡਾ ਕੁਐਸਚਨ। ਫਿਰ ਉਹ ਜਿਹਨੇ ਨੇ ਇਹਨੂੰ ਬਣਾਇਆ ਉਹਦੇ ਪਿੱਛੇ ਕੌਣ ਹੈ, ਇਹ ਸਾਰਾ ਕੁਝ ਫਿਰ ਸਿੱਧਾ ਰਾਜ ਭਵਨ ਤੱਕ, ਪੰਜਾਬ ਦੇ ਗਵਰਨਰ ਤੱਕ, ਜਿਹੜਾ ਕਿ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਹੁੰਦਾ ਹੈ, ਉੱਥੇ ਤੱਕ ਗੱਲ ਜਾਂਦੀ ਹੈ। ਪਰ ਗੱਲ ਤਾਂ ਇਦੋਂ ਵੀ ਅੱਗੇ ਜਾਂਦੀ ਹੈ, ਜਦੋਂ ਤੀਹ ਜਨਵਰੀ, ਜਿਹਨੂੰ ਸੱਚਮੁੱਚ ਮੈਂ ਕਹਿ ਸਕਦਾ ਸਾਡੇ ਲੋਕਤੰਤਰ ਦਾ ਕਾਲਾ ਦਿਨ ਸੀ, ਜਦੋਂ ਲੋਕਤੰਤਰ ਦੇ ਵਿੱਚ ਕੁਰਸੀ ਨੂੰ ਲੁੱਟਿਆ ਗਿਆ, ਵੋਟਾਂ ਲੁੱਟੀਆਂ ਗਈਆਂ ਔਰ ਅਨਿਲ ਮਸੀਹ ਨੇ ਅੱਠ ਵੋਟਾਂ ਤੇ ਕ੍ਰਾਸ ਲਗਾਇਆ ਸੀ, ਤੇ ਜਿਸ ਤਰੀਕੇ ਨਾਲ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦਾ ਮਨੋਜ ਸੋਨਕਰ ਮੇਅਰ ਬਣਾਇਆ ਗਿਆ ਸੀ ਤੇ ਜੇਪੀ ਨੱਡਾ ਨੇ ਕਿਹਾ ਸੀ, ਪਹਿਲਾਂ ਤਾਂ ਆਸ਼ੀਰਵਾਦ ਦਿੱਤਾ ਸੀ ਕਿਰਨ ਖੇਰ ਨੇ। ਮੈਂ ਤਾਂ ਉੱਥੇ ਵੀ ਹੈਰਾਨ ਹੈ ਕਿ ਕਿਰਨ ਖੇਰ ਆਰਟਿਸਟ ਤਾਂ ਬਹੁਤ ਵਧੀਆ ਹੈ, ਲੇਕਿਨ ਇੱਕ ਆਰਟਿਸਟ ਇੰਨਾ ਝੂਠ ਬੋਲ ਸਕਦਾ, ਇੰਨੇ ਝੂਠ ਦੇ ਪਿੱਛੇ ਖੜ ਸਕਦਾ, ਔਰ ਉਹਨੂੰ ਬਿਠਾ ਕੇ ਨਾਲ ਖੜੀ ਹੈ ਕਿਰਨ ਖੇਰ, ਝੂਠ ਦੇ ਨਾਲ ਖੜੀ ਹੈ ਨਾ ਕਿਰਨ ਖੇਰ। ਤੇ ਆਰਟਿਸਟਾਂ ਤੋਂ ਇਹ ਆਸ ਨਹੀਂ ਸੀ, ਪੋਲੀਟੀਕਲ ਬੰਦੇ ਤਾਂ ਹੁੰਦੇ ਹੀ ਐਸੇ ਨੇ, ਲੇਕਿਨ ਹੁਣ ਉਹ ਵੀ ਤਾਂ ਪੋਲੀਟੀਕਲ ਬਣ ਗਈ, ਇਹੀ ਕਹਿ ਸਕਦੇ ਹਾਂ।
ਜਿਵੇਂ ਢੀਠ ਹੋ ਜਾਂਦੇ ਨੇ, ਜਿਵੇਂ ਮੋਟੀ ਚਮੜੀ ਵਾਲੇ ਹੋ ਜਾਂਦੇ ਨੇ, ਆਰਟਿਸਟ ਤਾਂ ਬੜੇ ਸੰਵੇਦਨਸ਼ੀਲ ਹੁੰਦੇ ਨੇ, ਉਹਦੀ ਕੋਈ ਜ਼ਮੀਰ ਨਹੀਂ ਵੀ। ਹੁਣ ਤਾਂ ਇਹੀ ਕਹਿ ਸਕਦੇ ਹਾਂ ਕਿ ਉਹਦੀ ਕੋਈ ਜ਼ਮੀਰ ਨਹੀਂ। ਖੈਰ, ਜਦੋਂ ਇਹ ਸਾਰੀ ਘਟਨਾ ਵਾਪਰੀ, ਉਸ ਤੋਂ ਬਾਅਦ ਜੇਪੀ ਨੱਡਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਆ, ਖੁਸ਼ ਆ, ਕਹਿੰਦਾ ਦੇਖੋ ਸਾਡਾ ਹਾਲੇ ਤਾਂ ਸ਼ੁਰੂਆਤ ਹੈ। ਇਹ ਜਿਹੜੀ ਸ਼ੁਰੂਆਤ ਗੱਲ ਕੀਤੀ, ਉਹ ਤੋਂ ਹੀ ਡਰ ਲੱਗਿਆ ਸੀ ਅਸਲ ਦੇ ਵਿੱਚ ਕਿ ਅਜੇ ਤਾਂ ਸ਼ੁਰੂਆਤ ਹੈ, ਇਸ ਤਰ੍ਹਾਂ ਅਸੀਂ ਜਿੱਤਾਂਗੇ ਆਉਣ ਵਾਲੀ ਇਲੈਕਸ਼ਨ। ਇਹੀ ਮਤਲਬ ਹੋਇਆ ਨਾ, ਮਾਡਲ ਤਾਂ ਇਹੀ ਹੋਇਆ ਕਿ ਇਸ ਮਾਡਲ ਨਾਲ ਜਿੱਤਾਂਗੇ, ਜਿੱਤਣਾ ਜਿੱਤਣਾ ਜਿੱਤਣਾ, ਹਰ ਹੀਲੇ ਜਿੱਤਣਾ ਤੇ ਜੋ ਮਰਜ਼ੀ ਹੋ ਜੇ, ਇਹੀ ਮਤਲਬ ਸੀ ਉਸ ਦਾ ਤਾਂ। ਤਾਂ ਫਿਰ ਉਹਦੇ ਲਈ ਕਿਹਨੂੰ ਬਰੀ ਕਰੀਏ ਜੀ? ਇਹ ਤਾਂ ਮਾਡਲ ਹੀ ਭਾਰਤੀ ਜਨਤਾ ਪਾਰਟੀ ਦਾ ਕਿ ਜੇ ਤਾਂ ਅਸੀਂ ਜਿੱਤਦੇ ਹਾਂ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਜਿੱਤਦੇ ਫਿਰ ਆਪਾਂ ਖਰੀਦ ਲਈਏ, ਨਹੀਂ ਖਰੀਦੇ ਜਾਂਦੇ ਡਰਾ ਲਈਏ, ਨਹੀਂ ਡਰਾਏ ਜਾਂਦੇ ਝੂਠ ਬੋਲੀਏ, ਰੋਂਡੀ ਪਾ ਲਈਏ। ਰੋਂਡੀ ਪਾਈ ਹੈ, ਹੋਰ ਕਿਵੇਂ ਹੁੰਦੀ ਹੈ ਰੋਂਡੀ? ਆਹੀ ਹੁੰਦੀ ਹੈ, ਸ਼ਰੇਆਮ ਧੱਕਾ। ਐਦੂ ਸ਼ਰੇਆਮ ਧੱਕਾ ਕਦੇ ਨਹੀਂ ਹੋ ਸਕਦਾ। ਇਹ ਧੱਕਾ ਤਾਂ ਉਦੋਂ ਸਿਰਫ ਬਚਿਆ ਜਦੋਂ ਕਿ ਜੇ ਕਿਤੇ ਅੱਖ ਕੈਮਰੇ ਦੀ ਨਾ ਹੁੰਦੀ। ਇੱਥੇ ਇਹ ਵੀ ਦੱਸਾਂ, ਜਦੋਂ ਹਾਈ ਕੋਰਟ ਨੇ ਕੈਮਰਾ ਲਾਉਣ ਨੂੰ ਕਿਹਾ ਸੀ ਨਾ, ਉਸ ਵੇਲੇ ਸਿਰ ਵਾਲੇ ਕੈਮਰੇ ਨੂੰ ਲਾਉਣ ਨੂੰ ਤਿਆਰ ਨਹੀਂ ਸੀ। ਉਹ ਤਾਂ ਆਮ ਆਦਮੀ ਪਾਰਟੀ ਤੇ ਇਹਨਾਂ ਦੇ ਜਿਹੜੇ ਬਾਕੀ ਨੁਮਾਇੰਦੇ ਸੀ ਉਹਨਾਂ ਨੇ ਕਹਿਤਾ ਤਾਂ ਇਹ ਗੱਲ ਹੋਈ ਸੀ, ਨਹੀਂ ਤਾਂ ਇਹ ਕਹਾਣੀ ਗੜਬੜ ਸੀ ਜੇ ਉਹ ਨਾ ਲੱਗਦਾ। ਜਿਹਦੇ ਚ ਤੁਸੀਂ ਅਨਿਲ ਮਸੀਹ ਨੂੰ ਦੇਖਿਆ ਨਾ, ਉੱਪਰ ਝਾਕ ਕੇ ਉਹ ਫਿਰ ਕ੍ਰਾਸ ਲਾਉਂਦਾ, ਉੱਥੇ ਤਾਂ ਫੜਿਆ ਗਿਆ। ਜਦੋਂ ਇਹ ਕੇਸ ਸੁਪਰੀਮ ਕੋਰਟ ਦੇ ਵਿੱਚ ਗਿਆ ਤੇ ਚੀਫ ਜਸਟਿਸ ਨੇ ਇਹਨੂੰ ਪੁੱਛਿਆ, ਦੇਖ, ਕਹਿੰਦਾ ਜੇ ਝੂਠ ਬੋਲਿਆ ਤੈਨੂੰ ਅੰਦਰ ਕਰ ਦੂੰ, ਤੇ ਉਹ ਡਰ ਗਿਆ। ਹਾਲਾਂਕਿ ਉਹਨੂੰ ਪੜ੍ਹਾਇਆ ਹੋਇਆ ਸੀ ਤੂੰ ਡਰਨਾ ਨਹੀਂ, ਕੁਛ ਨਹੀਂ ਕਰਨਾ। ਡਰ ਗਿਆ ਬੰਦਾ ਤੇ ਮੰਨ ਗਿਆ ਕਿ ਹਾਂਜੀ ਮੈਂ ਕ੍ਰਾਸ ਲਗਾਏ ਨੇ। ਉਦੋਂ ਇਹੀ ਤਾਂ ਕਿਹਾ ਸੀ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਕਿ ਅਸੀਂ ਸਭ ਕੁਝ ਦੇਖਿਆ, ਤੇ ਤਾਂ ਹੀ ਉਹ ਮੰਨ ਗਿਆ ਵੀ ਦੇਖਿਆ। ਤੇ ਜਦੋਂ ਫਿਰ ਸੁਪਰੀਮ ਕੋਰਟ ਨੇ ਫੈਸਲਾ ਬੜਾ ਕਮਾਲ ਦਾ ਦਿੱਤਾ। ਲੋਕਾਂ ਨੂੰ ਲੱਗਦਾ ਸੀ ਕਿ ਵੋਟਾਂ ਦੁਬਾਰਾ ਪੈਣਗੀਆਂ, ਤੇ ਜੇ ਵੋਟਾਂ ਦੁਬਾਰਾ ਪੈਂਦੀਆਂ ਤਾਂ ਤਿੰਨ ਬੰਦੇ ਜਿਹੜੇ ਟੁੱਟ ਕੇ ਚਲੇ ਗਏ, ਜਿਨ੍ਹਾਂ ਨੂੰ ਮੋਦੀ ਸਾਹਿਬ ਯਾਦ ਆ ਗਏ, ਪੂਨਮ, ਨੇਹਾ, ਗੁਰਚਰਨਜੀਤ, ਸਭ ਨੇ ਕਿਹਾ ਜੀ ਸਾਨੂੰ ਤਾਂ ਮੋਦੀ ਸਾਹਿਬ ਦੇ ਨੀਤੀਆਂ ਪਸੰਦ ਨੇ, ਕੱਟੜ ਇਮਾਨਦਾਰ ਪਾਰਟੀ ਨਹੀਂ ਪਸੰਦ ਉਹਨਾਂ ਨੂੰ। ਉਹਨਾਂ ਚੋਂ ਇੱਕ ਦੋ ਨੂੰ ਸ਼ਾਇਦ ਮੇਅਰ ਬਣਾਉਣਾ ਸੀ, ਤਾਂ ਹੀ ਤਾਂ ਇਹਨਾਂ ਨੇ ਆਪਦਾ ਬੰਦੇ ਤੋਂ ਅਸਤੀਫਾ ਦਵਾਤਾ ਸੀ। ਤੇ ਲੱਗਦਾ ਸੀ ਕਿ ਫੈਸਲਾ ਐ ਆਊਗਾ ਵੀ ਦੁਬਾਰਾ ਵੋਟਾਂ ਪਾਓ, ਫਿਰ ਕੁਝ ਨਹੀਂ ਹੋਣਾ ਸੀ। ਲੇਕਿਨ ਸੁਪਰੀਮ ਕੋਰਟ ਕਹਿੰਦੇ ਨਹੀਂ, ਇਹ ਵੋਟਾਂ ਤਾਂ ਅਯੋਗ ਹੈ ਹੀ ਨਹੀਂ ਸੀ, ਅਵੈਧ ਹੀ ਨਹੀਂ ਸੀ, ਇਹ ਤਾਂ ਸਹੀ ਸੀ, ਵੋਟਾਂ ਠੀਕ ਸੀ, ਤਾਂ ਇਹਨਾਂ ਦੀ ਗਿਣਤੀ ਕਰੋ। ਉਹਦੇ ਤੋਂ ਮੁਤਾਬਕ ਉਹਨਾਂ ਨੇ ਕੁਲਦੀਪ ਕੁਮਾਰ, ਜਿਹੜਾ ਆਮ ਆਦਮੀ ਪਾਰਟੀ ਦਾ ਮੇਅਰ, ਉਹਨੂੰ ਜਿਤਾਤਾ। ਗੱਲ ਉਹਨੂੰ ਜਿਤਾਉਣ ਦੀ ਨਹੀਂ, ਗੱਲ ਤਾਂ ਲੋਕਤੰਤਰ ਦੀ ਜਿੱਤ ਦੀ ਹੈ। ਮੈਂ ਕਿਹੜਾ ਆਮ ਆਦਮੀ ਪਾਰਟੀ ਦਾ ਬੰਦਾ, ਨਾ ਹੀ ਮੈਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹਾਂ। ਮੈਂ ਤਾਂ ਕਹਿੰਦਾ ਲੋਕਤੰਤਰ ਦੀ ਜਿੱਤ ਹੋਣੀ ਚਾਹੀਦੀ ਸੀ, ਉਹ ਜਿੱਤ ਹੁਣ ਹੋਈ ਹੈ। ਤੇ ਇਹ ਜਿੱਤ ਦੇ ਵਿੱਚ ਜੋ ਕੁਝ ਹੋਇਆ ਉਹ ਦੇਖਣ ਵਾਲਾ ਹੈ, ਜੋ ਕੁਝ ਹੋ ਸਕਦਾ ਉਹ ਸੋਚਣ ਵਾਲਾ। ਕੀ ਹੋ ਸਕਦਾ ਬਿਹਾਰ 'ਚ? ਕਿਉਂ ਨਹੀਂ ਹੋ ਸਕਦਾ ਜੀ? ਬਿਹਾਰ 'ਚ ਨਤੀਸ਼ ਕੁਮਾਰ ਹੈ, ਸਰਕਾਰ ਇਹਨਾਂ ਦੀ ਹੈ, ਇਹੀ ਮਾਡਲ ਉੱਥੇ ਅਪਣਾਇਆ ਜਾ ਸਕਦਾ। ਖਰੀਦੋ ਖਰਾਬ ਦਾ ਮਾਡਲ ਤਾਂ ਸਾਰੇ ਥਾਂ ਤੇ ਹੀ ਹੈ ਇਹਨਾਂ ਦਾ। ਮਹਾਰਾਸ਼ਟਰ ਹੈ, ਐਮਪੀ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਚੌਵੀ ਦੇ ਵਿੱਚ ਕੁਝ ਵੀ ਹੋ ਸਕਦਾ। ਤੇ ਉਹ ਤਾਂ ਹੁਣ ਅਰਵਿੰਦ ਕੇਜਰੀਵਾਲ ਤਾਂ ਥਾਂ ਥਾਂ ਕਹਿੰਦਾ ਫਿਰਦਾ, ਕਹਿੰਦਾ ਕਹਿੰਦੇ ਨੇ ਅਸੀਂ ਤਿੰਨ ਸੌ ਸੱਤਰ ਜਿੱਤਾਂਗੇ। ਇਹਨਾਂ ਨੂੰ ਕਿਉਂ ਪਤਾ ਇਹ ਜਿੱਤਣਗੇ? ਐਨਡੀਏ ਚਾਰ ਸੌ ਜਿੱਤੂ ਕਹਿੰਦੇ, ਤਾਂ ਕਹਿੰਦੇ ਨੇ ਇਹਨਾਂ ਨੂੰ ਪਤਾ ਹੈ ਇਹ ਈਵੀਐਮ ਇਹਨਾਂ ਦੀ ਹੈ, ਉੱਥੋਂ ਵੋਟ ਪਾਉਣਗੇ। ਤਾਂ ਇਸ ਤਰ੍ਹਾਂ ਦਾ ਪ੍ਰਚਾਰ ਸ਼ੁਰੂ ਹੋ ਗਿਆ। ਉਹ ਚਾਹੇ ਗਲਤ ਹੈ ਚਾਹੇ ਠੀਕ ਹੈ, ਲੇਕਿਨ ਇੱਕ ਗੱਲ ਬਿਲਕੁਲ ਸਪਸ਼ਟ ਹੋਈ ਹੈ, ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨੇ ਚੰਡੀਗੜ੍ਹ ਦੇ ਮੇਅਰ ਦੇ ਮਾਮਲੇ ਵਿੱਚ ਲੋਕਤੰਤਰ ਦਾ ਕਤਲ ਕੀਤਾ ਔਰ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਹੈ, ਇਹ ਦੋਨੇ ਗੱਲਾਂ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਨੇ ਔਰ ਸੱਚਮੁੱਚ ਹੀ ਇਹ ਬਹੁਤ ਵੱਡਾ ਅਸਰ ਪਾਉਣਗੀਆਂ ਆਉਣ ਵਾਲੀਆਂ ਚੋਣਾਂ 'ਚ। ਔਰ ਜਿਸ ਤਰੀਕੇ ਨਾਲ ਅਨਿਲ ਮਸੀਹ ਤੇ ਇਹ ਗਾਜ ਗਿਰੀ, ਔਰ ਉਹ ਹੋ ਸਕਦਾ ਹੈ ਜਿਵੇਂ ਕਿਹਾ ਗਿਆ, ਤਿੰਨ ਹਫ਼ਤੇ ਦਾ ਟਾਈਮ ਦਿੱਤਾ ਹੈ, ਜਿਵੇਂ ਕਿਹਾ ਗਿਆ ਕਿ ਉਹ ਤੇ ਕੇਸ ਚੱਲੂਗਾ, ਹੋ ਸਕਦਾ ਉਹਨੂੰ ਸਾਲ ਦੋ ਸਾਲ ਦੀ ਕੈਦ ਵੀ ਹੋ ਜੇ, ਤੇ ਪਰ ਇਹ ਵੀ ਹੋ ਸਕਦਾ ਕੈਦ ਤੋਂ ਜਦੋਂ ਬਾਹਰ ਆਵੇ ਉਹ ਰਾਜ ਸਭਾ 'ਚ ਬੈਠਾ ਵੀ ਤੁਸੀਂ ਦੇਖੋ, ਕਿਉਂਕਿ ਜਿਹੜੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ ਨਾ, ਇਹਨੇ ਹੋਰਾਂ ਤੋਂ ਬੜੇ ਕੰਮ ਲੈਣੇ ਹੁੰਦੇ ਨੇ, ਉਹ ਆਪਣੇ ਬੰਦਿਆਂ ਨੂੰ ਫਿਰ ਨਵਾਜ਼ਦੀ ਵੀ ਹੈ, ਇਹ ਵੀ ਹੋ ਸਕਦਾ। ਲੇਕਿਨ ਇਸ ਸਾਰੀ ਗੱਲ ਦੇ ਵਿੱਚ ਜਿਹੜੀ ਕਿਰਕਰੀ ਹੋਈ ਹੈ, ਜੋ ਦਾ ਜਿਹਦਾ ਜਵਾਬ ਨਹੀਂ, ਜਿਹਦੇ ਬਾਰੇ ਚੁੱਪ ਬੈਠੇ ਨੇ ਕਿ ਇਹ ਕਰ ਕੀ ਬੈਠੇ ਅਸੀਂ, ਇਹਦਾ ਜਵਾਬ ਕਿਵੇਂ ਦੇਣਗੇ ਜਦੋਂ ਇਲੈਕਸ਼ਨ 'ਚ ਇਹ ਗੱਲਾਂ ਹੋਣਗੀਆਂ, ਤਾਂ ਉਹ ਸੱਚਮੁੱਚ ਹੀ ਇਹ ਬਹੁਤ ਵੱਡੀ ਗੱਲ ਵਾਪਰ ਗਈ ਸੀ ਤੇ ਬਹੁਤ ਵੱਡਾ ਫੈਸਲਾ ਹੈ। ਪਰ ਸੱਚੀ ਗੱਲ ਤਾਂ ਇਹੀ ਹੈ ਕਿ ਇਹ ਜਿਹੜੇ ਪੋਲੀਟੀਕਲ ਲੋਕ ਹੁੰਦੇ ਨੇ ਨਾ, ਇਹਨਾਂ ਦੀ ਚਮੜੀ ਹੁੰਦੀ ਹੈ ਬੜੀ ਮੋਟੀ, ਢੀਠ ਹੁੰਦੇ ਨੇ ਇਹ, ਇਹ ਕੁਆਲਿਟੀ ਹੁੰਦੀ ਹੈ, ਇਹ ਪਰਵਾਹ ਹੀ ਨਹੀਂ ਕਰਦੇ। ਇਹ ਤਾਂ ਇਹ ਤਾਂ ਲੋਕਾਂ ਦੀਆਂ ਲੋਥਾਂ ਤੇ ਕੁਰਸੀ ਤੱਕ ਚਲੇ ਜਾਂਦੇ ਨੇ। ਇੱਥੇ ਤਾਂ ਸਿਰਫ ਵੋਟਾਂ ਹੀ ਗਿਣ ਕੇ ਇਹ ਹੇਰਾਫੇਰੀ ਕੀਤੀ ਹੈ, ਇਹ ਤਾਂ ਕ੍ਰਾਸ ਵੋਟਾਂ ਤੇ ਲਾਇਆ ਤਾਂ ਗਰਦਨਾਂ ਤੇ ਲਾ ਦਿੰਦੇ ਨੇ ਚੇਅਰ ਦੇ ਲਈ, ਕੁਰਸੀ ਲਈ ਕੁਝ ਵੀ ਕਰ ਸਕਦੇ ਹੁੰਦੇ ਨੇ। ਲੇਕਿਨ ਜੋ ਕੁਝ ਇੱਥੇ ਹੋਇਆ ਸੱਚਮੁੱਚ ਹੀ ਲੋਕਤੰਤਰ ਲਈ ਇੱਕ ਬਹੁਤ ਕਾਲਾ ਦਿਨ ਸੀ ਤੀਹ ਜਨਵਰੀ ਤੇ ਲੋਕਤੰਤਰ ਲਈ ਇੱਕ ਬਹੁਤ ਚੰਗਾ ਦਿਨ ਸੀ ਜਦੋਂ ਸੁਪਰੀਮ ਕੋਰਟ ਨੇ ਵੀਹ ਫਰਵਰੀ ਨੂੰ ਇਸ ਕਿਸਮ ਦਾ ਫੈਸਲਾ ਸੁਣਾਇਆ ਔਰ ਜਿਹੜਾ ਹੈ ਸਹੀ ਬੰਦੇ ਨੂੰ, ਚਾਹੇ ਉਹਦੇ ਕੋਲ ਮੈਜੋਰਟੀ ਹੈ ਜਾਂ ਨਹੀਂ ਹੈ, ਇਹ ਫੈਸਲਾ ਦੇ ਕੇ ਉਹਦੀ ਜਿੱਤ ਜਿਹੜੀ ਹੈ ਉਹ ਦਵਾਈ। ਇਹ ਜਿੱਤ ਅਸਲ ਦੇ ਵਿੱਚ ਲੋਕਤੰਤਰ ਦੀ ਜਿੱਤ ਹੀ ਕਹੀਏ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ।